ਕੰਗਣਾ ਰਣੌਤ ਕੋਲ ਇਨਫੋਰਮੇਸ਼ਨ ਹੈਗੀ ਹੈ ਤੇ ਇਹਨੂੰ ਅਰੈਸਟ ਕਰੋ ਫਟਾਫਟ। ਵੀ ਪੰਜਾਬ ਚੋਂ ਕਿੱਥੋਂ ਕੌਣ ਦੇ ਕੇ ਆਂਦਾ ਹੈ, ਤੇ ਹੋ ਸਕਦਾ ਮਜੀਠੀਆ ਨਾਲ ਇਹਦੇ ਸੰਬੰਧ ਹੋਣ, ਉਹ ਵੀ ਬੀਜੇਪੀ ਦੀ ਪਾਰਟੀ ਦਾ ਬੰਦਾ ਸੀ। ਜਾਂ ਤੇ ਪ੍ਰੂਫ ਦੇ ਦੇਵੇ ਜਾਂ ਮਾਫੀ ਮੰਗੇ। ਪੰਜਾਬ ਨੂੰ ਬਰਬਾਦ ਕਰਨ ਦਾ ਹਰ ਪੈਂਤਰਾ ਲੋਕ ਅਪਣਾ ਰਹੇ। ਤੇ ਜੇ ਖਾਲਿਸਤਾਨ ਦੀ ਮੈਂ ਗੱਲ ਕਰਾਂ, ਕਈਆਂ ਨੂੰ ਬੁਰੀ ਲੱਗ ਸਕਦੀ ਹੈ, ਪਰ ਧਿਆਨ ਨਾਲ ਬੁੱਧੀਜੀਵੀ ਹੋ ਕੇ ਸੋਚੋ। ਇੰਡੀਆ ਦੱਸੋ ਮੈਡਮ ਕੰਗਣਾ ਜੀ, 522 ਕਿਲੋ ਗੁਜਰਾਤ ਬਾਰਡਰ ਤੇ ਫੜਿਆ ਗਿਆ, ਉਹ ਕਿੱਧਰ ਗਿਆ ਸਰ? ਦੇਖੋ ਜੀ, ਹਰਿਆਣਾ, ਹਿਮਾਚਲ ਤੇ ਪੰਜਾਬ ਇੱਕ ਸੀ। ਇਹ ਲੋਕ ਐਕਚੁਅਲੀ ਐਕਟਰ ਨੇ, ਕੁਝ ਕਲਾਕਾਰ ਹੁੰਦੇ, ਕੁਝ ਕਲੰਕਾਰ ਹੁੰਦੇ ਨੇ। ਸੋ ਇਹ ਕੁਝ ਵੀ ਬੋਲ ਦਿੰਦੇ ਨੇ ਕਿ ਮੀਡੀਆ ਦੀ ਅਟੈਂਸ਼ਨ ਹੋ ਜੇ, ਸਾਡਾ ਨਾਂ ਚੱਲਣਾ। ਤੁਸੀਂ ਚਾਹੁੰਦੇ ਹੋ ਤੁਹਾਡਾ ਪੰਜਾਬ ਜਿਹੜਾ ਮਾੜਾ ਮੋਟਾ ਬਚਿਆ, ਇਹ ਕਲਾਕਾਰ ਬਰਬਾਦ ਕਰ ਦੇਣ? ਅੱਗੇ ਬਚਿਆ ਕੀ ਪੰਜਾਬ 'ਚ? ਖੋਖਲਾ ਕਰ ਛੱਡਿਆ। ਮਿਹਨਤ ਕਰਨ ਵਾਲੇ ਬੰਦੇ ਅਮਰੀਕਾ, ਕੈਨੇਡਾ ਭੱਜ ਗਏ, ਬਚੇ ਖੁਚੇ ਚਿੱਟੇ ਨੇ ਮਾਰਤੇ, ਰਹਿ ਕੀ ਗਿਆ ਜੇ ਪਿੱਛੇ?
ਸਿੱਧੂ ਮੂਸੇਵਾਲਾ ਜੋ ਇਸ ਦੁਨੀਆ ਤੇ ਨਹੀਂ ਹੈ, ਸਭ ਤੋਂ ਪਹਿਲਾਂ ਤੁਸੀਂ ਪਰਚਾ ਕਰਾਇਆ।
ਬਿਲਕੁਲ ਜੀ।
ਸ਼੍ਰੀ ਬਰਾੜ ਤੇ ਤੁਸੀਂ ਪਰਚਾ ਕਰਾਇਆ।
ਕਰਾਇਆ।
ਜੈਸਮਿਨ ਸੈਂਡਲ ਤੇ ਤੁਸੀਂ ਪਰਚਾ ਕਰਾਇਆ।
ਕਰਾਇਆ।
ਹੋਰ ਕਿਹੜੇ ਕਿਹੜੇ ਕਲਾਕਾਰ ਹੈ ਜਿਨ੍ਹਾਂ ਦੇ ਤੁਸੀਂ ਨਾਮ, ਲੋਕ ਇਹ ਕਹਿੰਦੇ ਨੇ, ਕਹਿੰਦੇ ਕਲਾਕਾਰਾਂ ਦੇ ਚੱਕਰ ਦੇ ਵਿੱਚ ਤੁਸੀਂ ਆਪਣਾ ਯਾਨੀ ਦੁਕਾਨਦਾਰੀ ਚਲਾ ਰਹੇ ਹੋ, ਏਦਾਂ ਦੀਆਂ ਗੱਲਾਂ।
ਬਾਦਸ਼ਾਹ। ਪਿਆ ਘਰ ਬੈਠਾ, ਮੈਨੂੰ ਠੰਡ, ਮੈਂ ਡਰ ਮਾਰਿਆ ਇਹਨਾਂ ਦਾ। ਉਹ ਕੁੱਤੇ ਭਾਜੀ ਭੌਂਕਣੇ ਆ, ਜਦੋਂ ਭੌਂਕਦੇ ਉਹਨਾਂ ਦੀ ਪੂਛ ਵੇਖਿਆ ਕਰੋ ਕਿੱਥੇ ਦੋ ਲੱਤਾਂ ਦੇ ਵਿਚਕਾਰ ਹੁੰਦੀ ਤੇ ਹਿੱਲ ਰਹੀ ਹੁੰਦੀ ਹੈ ਤੇ ਪਿਸ਼ਾਬ ਵੀ ਨਿਕਲ।
ਕੰਗਣਾ ਰਣੌਤ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਜੇ ਪੰਜਾਬ ਦੀ ਗੱਲ ਕਰ ਲਈਏ, ਅਕਸਰ ਹੀ ਪੰਜਾਬ ਦੇ ਬਾਰੇ ਉਹ ਬਹੁਤ ਸਾਰੇ ਮੰਦੇ ਸ਼ਬਦ ਬੋਲਦੇ ਆ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇੱਕ ਬਿਆਨ ਆਇਆ ਜਿਸ ਦੇ ਵਿੱਚ ਲੋਕ ਸਾਰੇ ਯਾਨੀ ਕਾਫੀ ਉਹਨਾਂ ਦੇ ਖਿਲਾਫ ਹੋਏ ਹੋਏ ਨੇ। ਪੰਜਾਬ ਦੇ ਲੋਕਾਂ ਨੇ, ਚਾਹੇ ਸਿਆਸਤ ਦੀ ਗੱਲ ਕਰ ਲਈਏ, ਲੀਡਰਾਂ ਦੀ ਗੱਲ ਕਰ ਲਈਏ, ਉਹਨਾਂ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਕੰਗਣਾ ਰਣੌਤ ਨੇ ਇਹ ਗੱਲ ਆਖ ਦਿੱਤੀ ਕਿ ਜਿਹੜਾ ਨਸ਼ਾ ਹੈ, ਚਿੱਟਾ ਹੈ, ਪੰਜਾਬ ਸਪਲਾਈ ਕਰ ਰਿਹਾ ਹੈ ਹਿਮਾਚਲ ਨੂੰ। ਸੋ ਉਸੇ ਤੇ ਚਰਚਾ ਕਰਾਂਗੇ, ਸਾਡੇ ਨਾਲ ਐਡਵੋਕੇਟ ਸੁਨੀਲ ਮੱਲਨ ਜੀ ਨੇ। ਸੋ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ ਦਰਸ਼ਕਾਂ ਨੂੰ।
ਸਰ, ਕੀ ਕਹਿਣਾ ਚਾਹੋਗੇ? ਦੇਖਿਆ ਜਾਂਦਾ ਕਿ ਕੰਗਣਾ ਰਣੌਤ ਅਕਸਰ ਹੀ ਵਿਵਾਦਿਤ ਬਿਆਨ ਦਿੰਦੀ ਰਹਿੰਦੀ ਹੈ ਪੰਜਾਬ ਨੂੰ ਲੈ ਕੇ, ਤੇ ਹੁਣ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ, ਕਹਿੰਦੇ ਕਿ ਹਿਮਾਚਲ ਨੂੰ ਨਸ਼ਾ ਸਪਲਾਈ ਪੰਜਾਬ ਕਰ ਰਿਹਾ।
ਭਾਈ ਤੁਸੀਂ ਨਾ ਖਰੀਦੋ।
ਨਾ ਖਰੀਦੋ।
ਤੁਹਾਨੂੰ ਭੂਆ ਕਹਿਣਗੇ ਵੀ ਤੁਸੀਂ ਨਸ਼ਾ ਖਰੀਦੋ। ਸਪਲਾਈ ਤਾਂ ਹੀ ਹੁੰਦੀ ਹੈ ਜੇ ਡਿਮਾਂਡ ਹੋਵੇਗੀ ਤਾਂ। ਤੁਸੀਂ ਡਿਮਾਂਡ ਕਰਦੇ ਹੋ ਤੇ ਅਗਲੇ ਦੇ ਜਾਂਦੇ ਨੇ। ਹੁਣ ਇਹ ਪੰਜਾਬ ਦਿੰਦਾ ਕਿ ਸੈਂਟਰ ਗਵਰਨਮੈਂਟ ਦਿੰਦੀ ਹੈ ਕਿ ਬਾਰਡਰ ਸਿਕਿਉਰਿਟੀ ਫੋਰਸ ਪਹੁੰਚਾਉਂਦੀ ਹੈ, ਤੇ ਉਹ ਤਾਂ ਦੱਸਣਗੇ ਨਾ ਕਿ ਕਿਹੜੀਆਂ ਫੋਰਸਿਸ ਪਹੁੰਚਾਉਂਦੀਆਂ ਬਾਰਡਰ ਦੇ ਉੱਤੇ। ਕਿਹਦੀ ਭਾਜੀ, ਇੰਡੀਆ ਪਾਕਿਸਤਾਨ ਦੇ ਬਾਰਡਰ ਤੇ ਕਿਹਦੀ ਕਹਿ ਲਓ ਕਿ ਪਕੜ ਹੈਗੀ ਹੈ ਜੀ? ਸੈਂਟਰ ਗਵਰਨਮੈਂਟ ਦੀਆਂ ਫੋਰਸਿਸ ਦੀ। ਚਾਹੇ ਬੀਐਸਐਫ ਹੈ, ਚਾਹੇ ਆਰਮੀ ਹੈ, ਚਾਹੇ ਏਅਰ ਫੋਰਸ ਹੈ, ਚਾਹੇ ਸੀਆਈਐਸਐਫ ਹੈ ਜਾਂ ਕੁਝ ਹੋਰ ਹੈ, ਮਲਟੀਪਲ ਟੁਕੜੀਆਂ ਦੀ ਆਪਸ ਵਿੱਚ ਗੱਠਜੋੜ ਬਣਾਇਆ ਜਾਂਦਾ ਹੈ ਤਾਂ ਜੋ ਸੀਕ੍ਰੇਸੀ ਲੀਕ ਹੋ ਸਕੇ ਕਿ ਮੰਨ ਲਓ ਇੱਕ ਫੋਰਸ ਦਾ ਜਵਾਨ ਵਿਕ ਗਿਆ ਤੇ ਦੂਜਾ ਫੋਰਸ ਦਾ ਸ਼ਿਕਾਇਤ ਕਰ ਦੇਵੇ ਕਿ ਅੱਜ ਉੱਥੇ ਇਹ ਕਾਂਡ ਹੋਣ ਵਾਲਾ। ਸੋ ਬਾਰਡਰ ਦੀਆਂ ਫੋਰਸਾਂ ਤੇ ਸੈਂਟਰ ਗਵਰਨਮੈਂਟ ਦੇ ਅੰਡਰ ਹੈ ਤੇ ਕੰਗਣਾ ਰਣੌਤ ਸੈਂਟਰ ਗਵਰਨਮੈਂਟ ਦੀ ਮਿਨਿਸਟਰ ਹੈ।
ਜੀ।
ਇਹਦਾ ਮਤਲਬ ਇਹਦੇ ਕੋਲ ਇਨਫੋਰਮੇਸ਼ਨ ਹੈਗੀ ਹੈ, ਕੰਗਣਾ ਰਣੌਤ ਕੋਲ ਇਨਫੋਰਮੇਸ਼ਨ ਹੈਗੀ ਹੈ ਤੇ ਇਹਨੂੰ ਅਰੈਸਟ ਕਰੋ ਫਟਾਫਟ ਵੀ ਪੰਜਾਬ ਚੋਂ ਕਿੱਥੋਂ ਕੌਣ ਦੇ ਕੇ ਆਂਦਾ ਤੇ ਹੋ ਸਕਦਾ ਮਜੀਠੀਆ ਨਾਲ ਇਹਦੇ ਸੰਬੰਧ ਹੋਣ, ਉਹ ਵੀ ਬੀਜੇਪੀ ਦੀ ਪਾਰਟੀ ਦਾ ਬੰਦਾ ਸੀ। ਤੇ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ ਤੇ ਇਹਦੇ ਕੋਲ ਪੁੱਛਤਾਛ ਕਰਨੀ ਚਾਹੀਦੀ ਹੈ ਵੀ ਸੂਚਨਾ ਇਹਦੇ ਕੋਲ ਕੀ ਹੈਗੀ ਹੈ। ਇਹ ਭਲਾ ਕਰੇ ਉਹ ਜਿਹੜੀ ਭਾਈ ਅੱਜ ਕੱਲ ਆਪ ਸਰਕਾਰ ਨੇ ਲਾਈ ਹੈ, ਲਾਂਚ ਕੀਤੀ, ਪਾਓ ਤੇ ਕਾਰਵਾਈ। ਇਹ ਕੰਗਣਾ ਰਣੌਤ ਨੇ ਬਿਆਨ ਦਿੱਤੇ ਆ, ਇਹਦਾ ਮਤਲਬ ਉਹਦੇ ਕੋਲ ਸੂਚਨਾ ਹੈ, ਉਹਨੂੰ ਫੜੋ, ਦਿਓ ਅੰਦਰ।
ਤੁਸੀਂ ਤਾਂ ਉਹਨਾਂ ਤੇ ਹੀ ਸਵਾਲ ਖੜੇ ਕਰ ਦਿੱਤੇ, ਉਹਨਾਂ ਨੇ ਪੰਜਾਬ ਤੇ ਕੀਤੇ, ਤੁਸੀਂ ਉਹਨਾਂ ਤੇ ਖੜੇ ਕਰ ਦਿੱਤੇ।
ਭਾਜੀ ਦੱਸੋ, ਇਹਦਾ ਮਤਲਬ ਉਹਦੇ ਕੋਲ ਕੋਈ ਤੇ ਸੂਚਨਾ ਹੈਗੀ ਹੈ। She is member parliament. ਜਾਂ ਤੇ ਪ੍ਰੂਫ ਦੇ ਦੇਵੇ ਜਾਂ ਮਾਫੀ ਮੰਗੇ। ਪੰਜਾਬ ਨੂੰ ਬਰਬਾਦ ਕਰਨ ਦਾ ਹਰ ਪੈਂਤਰਾ ਲੋਕ ਅਪਣਾ ਰਹੇ, ਕਿਉਂਕਿ ਸਿਰ ਕੱਢੂ ਕੌਮ ਸੀ। ਔਰ ਜਦੋਂ ਅੰਗਰੇਜ਼ਾਂ ਨੇ ਵੀ ਰਾਜ ਕੀਤਾ ਤੇ ਆਖਰੀ ਰਾਜ ਸੀ ਪੰਜਾਬ ਜਿਹਦੇ ਤੇ ਅੰਗਰੇਜ਼ ਆਏ।
ਜੀ।
ਠੀਕ ਹੈ ਜੀ, ਤੇ ਛੱਡਣ ਲੱਗਿਆਂ ਸਾਨੂੰ ਵੰਡ ਕੇ ਗਏ, ਸਾਡਾ ਅੱਧਾ ਪੰਜਾਬ ਉਧਰ ਦੇ ਗਏ।
ਸਹੀ ਹੈ ਜੀ।
ਹੋਰ ਕਿਤੋਂ ਵੰਡ ਜਾਂਦੇ? ਤੇ ਉਸ ਤੋਂ ਬਾਅਦ ਜੇ ਖਾਲਿਸਤਾਨ ਦੀ ਮੈਂ ਗੱਲ ਕਰਾਂ, ਕਈਆਂ ਨੂੰ ਬੁਰੀ ਲੱਗ ਸਕਦੀ ਹੈ, ਪਰ ਧਿਆਨ ਨਾਲ ਬੁੱਧੀਜੀਵੀ ਹੋ ਕੇ ਸੋਚੋ, ਇੰਡੀਆ ਦੇ ਪੰਜਾਬ ਚੋਂ ਹੀ ਖਾਲਿਸਤਾਨ ਕਿਉਂ ਚਾਹੀਦਾ, ਪਾਕਿਸਤਾਨ ਦੇ ਪੰਜਾਬ ਚੋਂ ਕਿਉਂ ਨਹੀਂ ਚਾਹੀਦਾ? ਕਦੀ ਦਿਮਾਗ ਲਾਇਆ ਜੇ?
ਸਹੀ।
ਇਹਦਾ ਮਤਲਬ ਕਿ ਉਹ ਉਧਰੋਂ ਨਹੀਂ ਵੰਡਣਾ ਚਾਹੁੰਦੇ, ਇਧਰੋਂ ਵੰਡਣਾ ਚਾਹੁੰਦੇ, ਸਾਨੂੰ ਲੜਾਉਣਾ ਚਾਹੁੰਦੇ। ਕੁਝ ਐਸੀਆਂ ਤਾਕਤਾਂ ਨੇ ਤੇ ਇਹੋ ਜਿਹੇ ਫਿਰ ਸਾਡੇ ਛਲਾਰੂ ਬਿਆਨ ਦਿੰਦੇ ਨੇ ਪੁੱਠੇ ਸਿੱਧੇ।
ਉਹ ਤਾਂ ਅਕਸਰ ਹੀ ਵੈਸੇ ਬਿਆਨਬਾਜ਼ੀ ਦਿੰਦੇ ਰਹਿੰਦੇ ਨੇ।
ਮੈਂ ਤੇ ਕਹਿੰਦਾ ਜੀ ਸੈਂਟਰਲ ਗਵਰਨਮੈਂਟ ਦੇ ਬੰਦੇ ਹੀ ਮੈਨੂੰ ਲੱਗਦਾ ਸਪਲਾਈ ਕਰਦੇ ਹੋਣਗੇ, ਜਿਹੜੇ ਬਾਰਡਰ ਤੇ ਜਿਨ੍ਹਾਂ ਦਾ ਕੰਮ ਹੈ ਬਾਰਡਰ ਤੇ ਉਹਨੂੰ ਰੋਕਣਾ, ਤੇ ਪੰਜਾਬ ਪੁਲਿਸ ਬਾਰਡਰ ਤੇ ਚਿੱਟਾ ਫੜੀ ਫਿਰਦੀ ਹੈ। ਵੇਖ ਲਓ, ਖਬਰਾਂ ਪੜ੍ਹ ਲਓ, ਦੇਖੋ ਨਾ ਜੇ ਪਿੱਛੇ ਜੇ ਗੁਜਰਾਤ ਬਾਰਡਰ ਤੇ 500 ਕਿੰਨੇ ਟਨ ਫੜਿਆ ਗਿਆ ਸੀ, ਕਿਹਨੂੰ ਅੰਦਰ ਕੀਤਾ ਇਹਨਾਂ ਨੇ? ਦੱਸੋ, ਦੱਸੋ ਮੈਡਮ ਕੰਗਨਾ ਜੀ। 522 ਕਿਲੋ ਗੁਜਰਾਤ ਬਾਰਡਰ ਤੇ ਫੜਿਆ ਗਿਆ, ਉਹ ਕਿੱਧਰ ਗਿਆ ਸਾਰਾ ਕੁਝ? ਔਰ ਭਾਜੀ ਇਹੋ ਜਿਹੇ ਵੀ ਨੈਕਸਸ ਹੈਗੇ ਨੇ, ਆਉਂਦਾ 100 ਕਿਲੋ, ਦਿਖਾਉਂਦੇ 10 ਕਿਲੋ, 90 ਕਿਲੋ ਸ਼ਾਇਦ ਵੰਡ ਦਿੰਦੇ ਨੇ। ਮੈਡਮ ਦੀ ਏਜੰਸੀ।
ਤੁਹਾਨੂੰ ਨਹੀਂ ਲੱਗਦਾ ਕਿ ਕੰਗਣਾ ਰਣੌਤ ਅਕਸਰ ਹੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਤੇ ਪੰਜਾਬ ਦੇ ਕਲਾਕਾਰਾਂ ਨੂੰ ਟਾਰਗੇਟ ਕਰਦੀ ਹੈ?
ਦੇਖੋ ਜੀ, ਹਰਿਆਣਾ, ਹਿਮਾਚਲ ਤੇ ਪੰਜਾਬ ਇੱਕ ਸੀ।
ਜੀ।
ਇਹ ਪੰਜਾਬੀ ਸੂਬਾ ਸੀ, ਪਰ ਥੋੜੇ ਕੁ ਸਾਲ ਪਹਿਲਾਂ ਹੀ ਵੱਖਰਾ ਹੋਇਆ ਤੇ ਪੰਜਾਬ ਹੀ ਤੇ ਸੀ ਸਾਰਾ। ਐਵੇਂ ਥੋੜੀ ਭਾਖੜਾ ਨਹਿਰ ਦਾ ਇੱਕ ਹਿੱਸਾ ਉਧਰ ਵੀ ਬਣਾਇਆ ਗਿਆ ਸੀ, ਜੋਗਿੰਦਰ ਨਗਰ ਬਿਜਲੀ ਘਰ ਬਣਿਆ, ਉਹ ਪੰਜਾਬ ਦੇ ਪੈਸਿਆਂ ਨਾਲ ਹੀ ਬਣਿਆ ਸੀ।
ਜੀ।
ਉਦੋਂ ਪੰਜਾਬ ਹੀ ਸੀ ਸਾਰਾ। ਸੋ ਇਦਾਂ ਦਾ ਸਪੈਸੀਫਿਕ ਬਿਆਨ ਦੇਣਾ ਇੱਕ ਰਿਸਪੌਂਸੀਬਲ ਪੋਸਟ ਤੇ ਬਹਿ ਕੇ ਬਹੁਤ ਸ਼ਰਮਨਾਕ ਹੈ। ਜਾਂ ਤੇ ਉਹਦਾ ਪ੍ਰੂਫ ਦਿਓ ਤੇ ਜਾਂ ਫਿਰ ਇਹਦਾ ਮਤਲਬ ਤੁਸੀਂ ਵਿੱਚ ਕਿਤੇ ਸਾਜ਼ਿਸ਼ 'ਚ ਸ਼ਾਮਿਲ ਹੋ ਤੇ ਤੁਹਾਡੇ ਬਾਰੇ ਪੁੱਛਤਾਛ ਹੋਣੀ ਚਾਹੀਦੀ।
ਤੁਸੀਂ ਬਿਕਰਮ ਮਜੀਠੀਆ ਦਾ ਨਾਂ ਲਿੱਤਾ ਕਿ ਕਿਤੇ ਬਿਕਰਮ ਮਜੀਠੀਆ ਦੇ ਨਾਲ ਤਾਂ ਨਹੀਂ ਮਿਲੇ ਹੋਏ?
ਜੀ।
ਹਾਲਾਂਕਿ ਉਹਨਾਂ ਤੇ ਇਦਾਂ ਦੀ ਕੋਈ ਗੱਲ ਨਹੀਂ ਆਈ ਸੀ ਨਸ਼ੇ ਨੂੰ ਲੈ ਕੇ, ਕਿਉਂਕਿ ਪਹਿਲਾਂ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਗਈ ਸੀ। ਉਸ ਤੋਂ ਬਾਅਦ ਯਾਨੀ ਆਮਦਨ ਨੂੰ ਲੈ ਕੇ ਯਾਨੀ ਜ਼ਿਆਦਾ ਉਹਨਾਂ ਤੇ ਜਿਹੜੀ ਹੁਣ ਉਹਨਾਂ ਨੇ ਲਿੱਤਾ, ਜਿਹਦਾ ਵਿਜੀਲੈਂਸ ਦੀ ਗੱਲ ਕਰ ਲਈ, ਹੁਣ ਉਹਨਾਂ ਤੇ ਛਾਣਬੀਣ ਚੱਲ ਰਹੀ ਹੈ। ਜੇ ਆਪਾਂ ਹੁਣ ਜੇ ਛਾਣਬੀਣ ਦੀ ਗੱਲ ਕਰੀਏ ਤਾਂ ਲੇਟੈਸਟ ਨਿਊਜ਼ ਇਹ ਵੀ ਹੈ ਕਿ ਉਹਨਾਂ ਦੇ ਕੋਲੋਂ ਜਿਹੜੇ ਫੋਨ ਫੜੇ ਗਏ ਸੀ, ਉਹਨਾਂ ਦੇ ਵਿੱਚ ਇੱਕ ਸਿਮ ਕਿਸੇ ਹੋਰ ਸ਼ਖਸ ਦਾ ਸੀ ਜੋ ਇੱਥੋਂ ਚਲਿਆ ਗਿਆ, ਯਾਨੀ ਜਿਸ ਟਾਈਮ ਯਾਨੀ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਉਸ ਟਾਈਮ ਉਹ ਬੰਦਾ ਕੈਨੇਡਾ ਭੱਜ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਬਿਕਰਮ ਮਜੀਠੀਆ ਦਾ ਤੁਸੀਂ ਨਾਮ ਵਿੱਚ ਲੈ ਹੀ ਲਿੱਤਾ, ਮੈਂ ਕਿਹਾ ਚਲੋ ਉਹ ਵੀ ਵਿੱਚ ਰੱਖ ਹੀ ਲੈਂਦੇ ਆਪਾਂ, ਕਿਉਂਕਿ ਉਹ ਕਹਿੰਦੇ ਨੇ ਕਿ ਜਿਹੜਾ ਹੁਣ ਸਿਮ ਕਿਸੇ ਹੋਰ ਦਾ ਵਰਤ ਰਹੇ ਸੀ।
ਦੇਖੋ ਜੀ, ਤੁਸੀਂ ਮੈਨੂੰ ਆਪਣਾ ਸਿਮ ਦੇ ਜਾਓ, ਮੈਂ ਤੁਹਾਨੂੰ ਆਪਣਾ ਸਿਮ ਦੇਵਾਂ, ਇਹਦੇ 'ਤੇ ਕੋਈ ਪਾਪ ਹੀ ਨਹੀਂ ਜਦ ਤੱਕ ਤੁਹਾਡੀ ਮੇਰੀ ਰਜ਼ਾਮੰਦੀ ਹੈ।
ਜੀ।
ਰਾਈਟ? ਪਰ ਜੇ ਮੈਂ ਉਹਦੇ ਤੋਂ ਕੋਈ ਗਲਤ ਕੰਮ ਕਰਾਂ, ਜ਼ਿੰਮੇਦਾਰ ਤੇ ਮੈਂ ਹੀ ਹਾਂ। ਨੋ ਡਾਊਟ 120 ਵਿੱਚ ਤੁਸੀਂ ਵੀ ਹੋ ਵੀ ਤਾਂ ਤੁਸੀਂ ਕਿਉਂ ਦਿੱਤਾ। ਹੁਣ ਉਹ ਚਿੱਟਾ ਵੇਚਦੇ ਆ ਕਿ ਨਹੀਂ ਵੇਚਦੇ, ਇਹ ਤੇ ਪ੍ਰੂਫ ਦੇਣੇ ਪੈਣਗੇ। ਤੇ ਆਮਦਨ ਤੋਂ ਵੱਧ ਜੇ ਉਹਨਾਂ ਦੀ ਆਮਦਨ ਹੈ, ਸੋਰਸਿਸ ਤੋਂ ਵੱਧ ਆਮਦਨ ਹੈ, ਉਹਦਾ ਉਹ ਜਵਾਬ ਦੇਣਗੇ। ਔਰ ਹੁਣ ਤੱਕ ਏਜੰਸੀਆਂ ਕਹਿ ਰਹੀਆਂ ਕਿ ਸਾਡੇ ਕੋਲ ਪੁਖਤਾ ਸਬੂਤ ਨੇ, ਤੇ ਜੇ ਉਹ ਸਬੂਤ ਹੈਗੇ ਸੀ ਤੇ ਉਹ ਜਨਤਕ ਕਿਉਂ ਨਹੀਂ ਕੀਤੇ? ਕਰ ਦੋ, ਦੁਨੀਆ ਨੂੰ ਪਤਾ ਲੱਗ ਜਾਏ ਕਿ ਵਾਕਈ ਇੱਕ ਬੰਦਾ ਗਲਤ ਸੀ। ਤੋ ਇਹ ਚੀਜ਼ਾਂ ਰੱਬ ਜਾਣੇ ਅਸਲੀਅਤ ਕੀ ਹੈ ਔਰ ਕਿਹੜੀ ਚੀਜ਼ਾਂ ਤੇ। ਇੱਕ ਵਾਰੀ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ, ਸਾਨੂੰ ਪਤਾ ਲੱਗਾ ਜੀ ਬਫੋਰਸ ਤੋਂ ਦਾ ਫਲਾਣਾ ਕੰਮ ਹੋ ਗਿਆ, ਸਾਨੂੰ ਸੀਬੀਆਈ ਨੇ ਦੱਸਤਾ, ਉਹਦੀ ਖਿਚਾਈ ਹੋਈ ਸੀ। ਇਹ ਲੋਕ ਐਕਚੁਅਲੀ ਐਕਟਰ ਨੇ, ਕੁਝ ਕਲਾਕਾਰ ਹੁੰਦੇ, ਕੁਝ ਕਲੰਕਾਰ ਹੁੰਦੇ ਨੇ। ਸੋ ਇਹ ਕੁਝ ਵੀ ਬੋਲ ਦਿੰਦੇ ਨੇ ਕਿ ਮੀਡੀਆ ਦੀ ਅਟੈਂਸ਼ਨ ਹੋ ਜੇ, ਸਾਡਾ ਨਾਂ ਚੱਲਣਾ ਸ਼ੁਰੂ ਹੋ ਜੇ ਤੇ ਲੋਕ ਕਰਨ ਨੂੰ ਤਾਂ ਇਹਨਾਂ ਕੋਲ ਕੁਝ ਵੀ ਨਹੀਂ। ਇਹਨਾਂ ਨੂੰ ਪੁੱਛੋ ਵੀ ਇੱਕ ਵੀ ਡਿਵੈਲਪਮੈਂਟ ਦਿਖਾਓ ਤੁਸੀਂ ਕੀ ਕੀਤੀ ਹੈ, ਸਾਡੇ ਪੈਸੇ ਦੀ ਡਿਵੈਲਪਮੈਂਟ ਹੀ ਦਿਖਾ ਦਿਓ ਕੀ ਕੀਤੀ ਹੈ। ਕਿਹੜੀ ਤੁਸੀਂ ਉੱਥੇ ਬੱਸ ਫ੍ਰੀ ਕੀਤੀ ਹੈ, ਕਿਹੜੇ ਸਕੂਲ ਨੂੰ ਤੁਸੀਂ ਕਲੀ ਕਰਾਈ ਹੈ? ਕਰੋੜਾਂ ਰੁਪਏ ਦਾ ਫੰਡ ਗਾਇਬ ਹੋ ਜਾਣਾ।
ਗੱਲ ਸਹੀ ਹੈ ਜੀ। ਕਲਾਕਾਰਾਂ ਤੇ ਤੁਸੀਂ ਬੜੇ ਲੱਗਦੇ ਹੋ, ਬਹੁਤ ਸਾਰੇ ਕਲਾਕਾਰਾਂ ਤੇ ਤੁਸੀਂ ਪਰਚਾ ਕਰਾਇਆ ਔਰ ਲੀਡਰਾਂ ਦੀ ਵੀ ਤੁਸੀਂ ਹੁਣ ਗੱਲ ਚੱਕਣ ਲੱਗ ਗਏ। ਹੁਣ ਦੇਖਿਆ ਜਾਂਦਾ ਕਿ ਹਰ ਇੱਕ ਕਲਾਕਾਰ, ਮੇਰੇ ਖਿਆਲ ਦੇ ਨਾਮੀ ਸਿੰਗਰ ਤੇ ਜਿਹੜਾ ਗਲਤ ਕਰਦਾ, ਤੁਸੀਂ ਉਸ ਤੇ ਪਰਚਾ ਕਰਾ ਦਿੰਦੇ ਹੋ।
ਕਰਾਉਣਾ ਚਾਹੀਦਾ ਹੈ।
ਕਿਉਂ? ਉਹ ਲੋਕ ਤਾਂ ਇਹ ਕਹਿੰਦੇ ਆ ਕਿ ਤੁਸੀਂ ਐਵੇਂ ਧੱਕੇ ਨਾਲ ਹੀ ਯਾਨੀ ਪਰਚਾ ਕਰਾ ਦਿੰਦੇ ਹੋ, ਹੋਰ ਕਿਉਂ ਨਹੀਂ ਕਲਾਕਾਰ ਕਰਾਉਂਦੇ ਹੈਗੇ?
ਨਹੀਂ, ਧੱਕੇ ਨਾਲ ਆਹ ਵਕੀਲ ਭਾਜੀ, ਟੋਲਰੈਂਸ ਲੈਵਲ ਹੈ, ਤੁਹਾਡੀ ਜ਼ਮੀਰ ਹੈ, ਕਿੰਨੀ ਕੁ ਤੁਸੀਂ ਮਾਰ ਲਈ, ਕਿੰਨੀ ਕੁ ਤੁਹਾਡੀ ਜਿੰਦਾ ਹੈ।
ਨਹੀਂ, ਯਾਨੀ ਵਕੀਲ ਕਿਉਂ ਨਹੀਂ ਕਰਦੇ ਜੀ?
ਜਿੰਨੀ ਮੇਰੀ ਕਪੈਸਿਟੀ ਉਹਦੇ ਹਿਸਾਬ ਨਾਲ ਮੈਂ ਕਰਾਉਣਾ, ਮੈਂ ਦਿੰਨਾ ਕੰਪਲੇਂਟ, ਮੈਂ ਪਰਚਾ ਕਰਾਉਣਾ, ਮੈਨੂੰ ਕੀ ਇਤਰਾਜ਼ ਹੈ? ਤੁਸੀਂ ਚਾਹੁੰਦੇ ਹੋ ਤੁਹਾਡਾ ਪੰਜਾਬ ਜਿਹੜਾ ਮਾੜਾ ਮੋਟਾ ਬਚਿਆ ਇਹ ਕਲਾਕਾਰ ਬਰਬਾਦ ਕਰ ਦੇਣ। ਅੱਗੇ ਬਚਿਆ ਕੀ ਪੰਜਾਬ 'ਚ? ਖੋਖਲਾ ਕਰ ਛੱਡਿਆ। ਮਿਹਨਤ ਕਰਨ ਵਾਲੇ ਬੰਦੇ ਅਮਰੀਕਾ ਕੈਨੇਡਾ ਭੱਜ ਗਏ, ਬਚੇ ਖੁਚੇ ਚਿੱਟੇ ਨੇ ਮਾਰਤੇ, ਰਹਿ ਕੀ ਗਿਆ ਜੇ ਪਿੱਛੇ?
ਸਿੱਧੂ ਮੂਸੇਵਾਲਾ ਜੋ ਇਸ ਦੁਨੀਆ ਤੇ ਨਹੀਂ ਹੈ, ਸਭ ਤੋਂ ਪਹਿਲਾਂ ਤੁਸੀਂ ਪਰਚਾ ਕਰਾਇਆ।
ਬਿਲਕੁਲ ਜੀ।
ਸ਼੍ਰੀ ਬਰਾੜ ਤੇ ਤੁਸੀਂ ਪਰਚਾ ਕਰਾਇਆ, ਜੈਸਮਿਨ ਸੈਂਡਲ ਤੇ ਤੁਸੀਂ ਪਰਚਾ ਕਰਾਇਆ।
ਕਰਾਇਆ, ਕਰਾਇਆ।
ਹੋਰ ਕਿਹੜੇ ਕਿਹੜੇ ਕਲਾਕਾਰ ਹੈ ਜਿਨ੍ਹਾਂ ਦੇ ਤੁਸੀਂ ਨਾਮ, ਲੋਕ ਇਹ ਕਹਿੰਦੇ ਨੇ, ਕਹਿੰਦੇ ਕਲਾਕਾਰਾਂ ਦੇ ਚੱਕਰ ਦੇ ਵਿੱਚ ਤੁਸੀਂ ਆਪਣਾ ਯਾਨੀ ਦੁਕਾਨਦਾਰੀ ਚਲਾ ਰਹੇ ਹੋ, ਏਦਾਂ ਦੀਆਂ ਗੱਲਾਂ ਕਰ ਦਿੰਦੇ।
ਬਾਦਸ਼ਾਹ, ਇਹ ਇਹਨਾਂ ਨੂੰ ਪੁੱਛੋ ਵੀ ਇਹ ਮੈਨੂੰ ਪੈਸੇ ਦੇਣ ਆਉਂਦੇ ਆ? ਮੈਂ ਆਪਣੇ ਪੈਸੇ ਤੇ ਕਰਦਾ।
ਹੂੰ
ਬਾਬੇ ਨਾਨਕ ਨੇ ਮੇਰੇ ਵੀ ਡਿਊਟੀ ਲਾਈ ਵੀ ਦਸਵੰਧ ਕੱਢਿਆ ਕਰ, ਮੈਂ ਆਪਣਾ ਦਸਵੰਧ ਕੱਢਦਾ ਇਸ ਕੰਮ ਤੇ ਕਿ ਆਪਣੀ ਪੰਜਾਬੀਅਤ ਨੂੰ, ਆਪਣੇ ਕਲਚਰ ਨੂੰ, ਆਪਣੇ ਸਮਾਜ ਨੂੰ, ਆਪਣੇ ਧਰਮ ਨੂੰ ਬਚਾ ਦਈਏ।
ਹੂੰ
ਤੇ ਜੇ ਉਹਦੇ 'ਚ ਵੀ ਕਿਸੇ ਨੂੰ ਤਕਲੀਫ ਹੁੰਦੀ ਹੈ ਤੇ ਸੜੇ ਪਿਆ ਘਰ ਬੈਠਾ, ਮੈਨੂੰ ਠੰਡ, ਮੈਂ ਡਰ ਮਾਰਿਆ ਇਹਨਾਂ ਦਾ। ਉਹ ਕੁੱਤੇ ਭਾਜੀ ਭੌਂਕਣੇ ਆ, ਜਦੋਂ ਭੌਂਕਦੇ ਉਹਨਾਂ ਦੀ ਪੂਛ ਵੇਖਿਆ ਕਰੋ ਕਿੱਥੇ ਦੋ ਲੱਤਾਂ ਦੇ ਵਿਚਕਾਰ ਹੁੰਦੀ ਤੇ ਹਿੱਲ ਰਹੀ ਹੁੰਦੀ ਹੈ ਤੇ ਪਿਸ਼ਾਬ ਵੀ ਨਿਕਲ ਰਿਹਾ ਹੁੰਦਾ।
ਹੂੰ
ਉਹਨਾਂ ਨੂੰ ਕਹੋ ਤੁਹਾਡੇ 'ਚ ਜੁਰਤ ਹੈ, ਤੁਸੀਂ ਕਰਕੇ ਵਿਖਾ ਦਿਓ। ਮੇਰੇ 'ਚ ਹੈਗੀ, ਮੈਂ ਕਰ ਦਿੰਦਾ। ਮੈਂ ਪੀਤਾ ਉਸ ਦੁਨੀਆ ਦੇ ਵੱਡੇ ਘਰ ਦਾ ਪਾਣੀ, ਮੈਂ ਉੱਥੇ ਖੇਡਿਆ, ਹੈਗੀ ਮੇਰੇ 'ਚ ਤਾਕਤ।
ਕਿਆ ਬਾਤ।
ਤੁਹਾਡੇ 'ਚ ਤੁਸੀਂ ਕਰ ਲਓ, ਤੁਹਾਡੇ ਹੱਥ ਫੜੇ ਕਿਸੇ ਨੇ। ਜਾਂ ਤੇ ਕਹਿ ਦੋ ਦਿਲ ਤੇ ਹੱਥ ਰੱਖ ਕੇ ਵੀ ਉਹ ਗਲਤ ਕੰਮ ਮੈਂ ਗਲਤ ਕਰ ਰਿਹਾ, ਆਜੋ ਸਾਹਮਣੇ ਮੀਡੀਆ ਤੇ ਵੀ ਮੈਂ ਗਲਤ ਕਰ ਰਿਹਾ। ਵੀ ਗਾਣਿਆਂ ਵਿੱਚ ਨੰਗ ਵਿਖਾਣਾ ਚੰਗੀ ਚੀਜ਼ ਹੈ, ਗਾਣਿਆਂ 'ਚ ਡਰੱਗਸ ਵਿਖਾਣੀ ਚੰਗੀ ਚੀਜ਼ ਹੈ, ਗਾਣਿਆਂ 'ਚ ਪਿਸਤੌਲਾਂ ਕੱਢਣੀਆਂ ਚੰਗੀ ਚੀਜ਼ ਹੈ, ਔਰ ਕੋਈ ਜੁਰਮ ਕਰਕੇ ਕਹਿਣਾ ਵੀ ਇਹ ਕੋਈ ਵੱਡੀ, ਇਹ ਤੇ ਪਤਾ ਨਹੀਂ ਜਿਵੇਂ ਕੋਈ ਮੈਡਲ ਮਿਲ ਗਿਆ ਉਹਨਾਂ ਨੂੰ, ਫਿਰ ਮੂੰਹ ਤੁਹਾਡਾ ਇਹੋ ਜਿਹਾ ਦਾ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਗਲਤ ਕੰਮ ਕਰਦੇ ਹੋ। ਸੋ ਮੈਂ ਤਾਂ ਠੋਕਾਂਗਾ ਭਾਜੀ।
ਅੱਛਾ, ਕੰਗਣਾ ਰਣੌਤ ਦੀ ਆਪਾਂ ਗੱਲ ਕਰ ਰਹੇ ਸੀ, ਜਾਂਦੇ ਜਾਂਦੇ ਕੰਗਣਾ ਰਣੌਤ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅਕਸਰ ਹੀ ਯਾਨੀ ਬਦਨਾਮ ਕਰਦੇ ਨੇ ਰਹਿੰਦੇ ਨੇ ਪੰਜਾਬ ਨੂੰ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਪੰਜਾਬ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ 2027 ਆ ਰਿਹਾ ਔਰ ਚੋਣਾਂ ਨੂੰ ਲੈ ਕੇ ਬਹੁਤ ਸਾਰੇ ਲੀਡਰ, ਯਾਨੀ ਬੀਜੇਪੀ ਦੀ ਅਗਰ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਪੈਰ ਪਸਾਰਨ ਨੂੰ ਕਹਿ ਰਹੇ ਆ ਕਿ 2027 ਦੇ ਵਿੱਚ ਯਾਨੀ ਕਹਿੰਦੇ ਕਿ ਉਹਨਾਂ ਦਾ ਡੰਕਾ ਬੋਲੇਗਾ। ਕਿਸ ਤਰ੍ਹਾਂ ਦੇਖਦੇ ਹੋ, ਜੇ ਇਦਾਂ ਦੇ ਹਾਲਾਤ ਬਣੇ ਰਹੇ ਕਿ ਬੀਜੇਪੀ ਪਾਰਟੀ ਦੇ ਹੀ ਵਰਕਰ ਪੰਜਾਬ ਦੇ ਬਾਰੇ ਮਾੜਾ ਬੋਲਣਗੇ ਤਾਂ ਕਿਸ ਤਰ੍ਹਾਂ ਦਾ ਰਹੇਗਾ?
ਭਾਜੀ। ਪੋਲਿਟਿਕਸ ਤੇ ਮੈਂ ਬਹੁਤ ਨਲਾਇਕ ਹਾਂ, ਮੈਨੂੰ ਕੋਈ ਜਾਂਚ ਨਹੀਂ, ਪਰ ਇਹ ਹੈ ਕਿ ਐਡਮਿਨਿਸਟ੍ਰੇਸ਼ਨ ਦਾ ਬੁਰਾ ਹਾਲ ਹੈ, ਇਹ ਤੇ ਗੱਲ ਕਹੂੰਗਾ।
ਹੂੰ ਜੀ
ਨਿਆਂ ਖੋਹਣਾ ਪੈਂਦਾ ਪਿਆ, ਮਿਲਦਾ ਨਹੀਂ ਪਿਆ। ਸੋ ਸਾਨੂੰ ਤੇ ਉਹੋ ਜਿਹੀ ਪਾਰਟੀ ਚਾਹੀਦੀ, ਉਹੋ ਜਿਹੀ ਸਰਕਾਰ ਚਾਹੀਦੀ ਹੈ, ਭਾਵੇਂ ਕੋਈ ਚੌਥੀ ਆ ਜਾਵੇ। ਠੀਕ ਹੈ ਜੀ। ਪਹਿਲਾਂ ਤੇ ਦੋ ਪਾਰਟੀਆਂ ਆਪਸ ਵਿੱਚ ਮਜ਼ੇ ਲੈਂਦੀਆਂ ਪਈਆਂ ਸੀ, ਹੁਣ ਤੀਜੀ ਵੀ ਆ ਗਈ ਹੈ।
ਜੀ, ਤੀਜੀ ਨੂੰ ਦੇਖ ਹੀ ਲਿਆ। ਠੀਕ ਹੈ
ਦੇਖੋ ਜੀ, ਸਾਰਿਆਂ ਨੂੰ ਵੇਖ ਲਿਆ ਅਸੀਂ, ਕਿਹਨੂੰ ਨਹੀਂ ਵੇਖਿਆ। ਅਸੀਂ ਵੀ ਹੁਣ ਮਤਲਬ ਕਿਸੇ ਜ਼ਿੰਦਗੀ ਦੇ ਪੜਾਅ ਤੇ ਆ, ਕਿਸੇ ਪੋਜੀਸ਼ਨ ਤੇ ਆ, ਦੇਖਿਆ ਤੇ ਸਾਰਿਆਂ ਨੂੰ ਹੀ ਹੈ। ਤੇ ਸਾਨੂੰ ਉਹੀ ਟੁੱਟੀਆਂ ਸੜਕਾਂ ਮਿਲੀਆਂ, ਉਹੀ ਬੱਤੀ ਦੇ ਕੱਟ ਨੇ, ਕੁਝ ਵੱਧ ਗਏ ਹੋਣਗੇ, ਕੁਝ ਘੱਟ ਗਏ ਹੋਣਗੇ, ਪਾਲਿਸੀਆਂ 'ਚ ਕੋਈ ਚੇਂਜ ਨਹੀਂ ਦਿਖਦੀ ਪਈ, ਔਰ ਸਿਸਟਮੈਟਿਕ ਕੰਮ ਕਿਤੇ ਵੀ ਨਹੀਂ ਹੈਗਾ।
ਜੀ।
ਐਪਲੀਕੇਸ਼ਨ ਦੇ ਦਿਓ ਤੇ ਪੁਲਿਸ ਦੇ ਮਗਰ ਮਗਰ ਭੱਜਣਾ ਪੈਂਦਾ, ਤੇ ਜਿਹੜਾ ਬੰਦਾ ਜ਼ਿਆਦਾ ਤਰੀਕੇ ਨਾਲ ਸਮਝਾ ਲੈਂਦਾ ਪੁਲਿਸ ਨੂੰ, ਉਹਦੇ ਹੱਕ 'ਚ ਫੈਸਲਾ ਲਿਖ ਦਿੰਦੀ ਪੁਲਿਸ। ਹੁਣ ਉੱਥੇ ਪੁਲਿਸ ਵੀ ਤੁਸੀਂ ਚੱਲ ਜਾਓ, ਡੀਜੀਪੀ ਤੱਕ ਚੱਲ ਜਾਓ, ਸੁਣਵਾਈ ਕੋਈ ਨਹੀਂ ਹੁੰਦੀ। ਕੀ ਕਰੋਗੇ? ਮਤਲਬ ਥ੍ਰੈਟ ਹੀ ਥ੍ਰੈਟ ਹੈ ਹਰ ਪਾਸੇ। ਤੁਸੀਂ ਮਾੜਾ ਜਿਹਾ ਸਿਰ ਕੱਢਦੇ ਹੋ ਤਾਂ ਤੁਹਾਡੇ ਅੱਗੇ ਥ੍ਰੈਟ ਆਉਣੇ ਸ਼ੁਰੂ ਹੋ ਜਾਂਦੇ ਨੇ। ਸੋ ਠੀਕ ਹੈ, ਆਪਣੀ ਕਮਾਣਾ, ਆਪਣਾ ਖਾਣਾ ਤੇ ਪ੍ਰਭੂ ਦੇ ਗੁਣ ਗਾਣਾ, ਹੋਰ ਤਾਂ ਕੁਝ ਨਹੀਂ ਰਹਿ ਗਿਆ ਬਾਕੀ ਸਾਡੇ ਕੋਲ।
ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ ਅੱਜ ਤਾਂ, ਤਮਾਮ ਗੱਲਾਂ ਬਾਤਾਂ ਕੀਤੀਆਂ, ਸਾਰਾ ਕੁਝ ਵਿੱਚ ਹੀ ਤੁਸੀਂ ਗੱਲਾਂ ਕਰ ਦਿੱਤੇ। ਅੱਛਾ, ਜਾਂਦੇ ਜਾਂਦੇ ਆਪਾਂ ਤੁਹਾਡੇ ਟੂਰ ਬਾਰੇ ਗੱਲ ਕਰਾਂਗੇ ਕਿ ਤੁਸੀਂ ਬਾਹਰ ਹੁਣ ਜਾ ਕੇ ਆਏ ਹੋ, ਮਹੀਨਾ ਲਾ ਕੇ ਆਏ ਹੋ, ਕਿੱਦਾਂ ਦਾ ਰਿਹਾ ਟੂਰ?
2 ਮਹੀਨੇ ਲੱਗ ਗਏ।
2 ਮਹੀਨੇ ਲਾ ਕੇ ਆਏ ਹੋ, ਹਾਂ।
ਅਮਰੀਕਾ ਤੇ ਕੈਨੇਡਾ ਦਾ ਟੂਰ ਸੀ ਮੇਰਾ ਔਰ ਕੁਝ ਕਲਾਇੰਟ ਸੀ ਮੇਰੇ ਉੱਥੇ, ਕੁਝ ਸੱਜਣ ਮਿੱਤਰ ਸੀ, ਕੁਝ ਯਾਰੀ ਦੋਸਤੀ ਸੀ, ਕੁਝ ਨਵਿਆਂ ਨੂੰ ਮਿਲਣਾ ਸੀ ਔਰ ਮਿਲ ਕੇ ਆਏ ਆ। ਇੰਨਾ ਕੁ ਪਿਆਰ ਮਿਲਿਆ, ਲੋਕ ਕਹਿੰਦੇ ਕਿ ਬਾਹਰਲੇ ਲੋਕ ਖੁਸ਼ਕ ਹੋ ਗਏ ਨੇ। ਮੈਂ ਸ਼ਰੇਆਮ ਕਹੂੰਗਾ ਕਿ ਮੇਰੇ ਸੱਜਣਾਂ ਨੇ ਮੇਰੇ ਲਈ ਟਿਕਟਾਂ ਖਰਚੀਆਂ, ਮੈਨੂੰ ਆਪਣੇ ਘਰੇ ਰੱਖਿਆ, ਮੈਨੂੰ ਆਪ ਛੁੱਟੀ ਲੈ ਕੇ ਕੰਮ ਤੋਂ 5-6 ਦਿਨ ਘੁਮਾਉਂਦੇ ਰਹੇ।
ਕੀ ਬਾਤ ਹੈ।
ਆਓ ਅੱਜ ਉੱਧਰ ਲੈ ਕੇ ਜਾਣਾ, ਅੱਜ ਉੱਧਰ ਲੈ ਕੇ ਜਾਣਾ, ਅੱਜ ਫਲਾਣਾ ਜਗ੍ਹਾ ਜਾਣਾ, ਢਿਕਾਣੀ ਜਗ੍ਹਾ ਜਾਣਾ। ਤੇ ਭਾਜੀ 90,000 ਦੀ ਟਿਕਟ ਆਈ ਸੀ ਮੇਰੀ ਇੰਡੀਆ ਤੋਂ ਜਾਣਾ ਤੇ ਵਾਪਸ ਆਉਣ ਦੀ। ਉਹ ਤੇ ਮੈਂ ਹੀ ਖਰਚੀ ਸੀ ਕਿਉਂਕਿ ਮੇਰਾ ਡਿਸੀਜਨ ਸੀ। ਉਸ ਤੋਂ ਬਾਅਦ ਮੈਂ ਪੂਰੇ ਟੂਰ 'ਚ, 2 ਮਹੀਨੇ ਦੇ ਟੂਰ 'ਚ $900 ਨਹੀਂ ਖਰਚ ਕੇ ਵੇਖਿਆ।
ਕੀ ਬਾਤ ਹੈ।
$900, ਯਾਨੀ ਕਿ ਇੱਕ ਟਾਈਮ ਦੀ ਰੋਟੀ $20 ਦੀ ਹੈ ਉੱਥੇ, ਜੇ ਤੁਸੀਂ ਉਹ ਬਰੀਤੋ ਖਾਂਦੇ ਹੋ ਨਾ, ਵੀ ਇੱਕ ਰੋਟੀ ਦੇ ਵਿੱਚ ਰਾਜਮਾ ਜਿਹੇ ਪਾਏ ਹੁੰਦੇ ਨੇ, ਥੋੜੇ ਜਿਹੇ ਚੌਲ ਪਾਏ ਹੁੰਦੇ ਨੇ, ਥੋੜੀਆਂ ਉਹ ਫੁੱਲ ਵਾਲੀਆਂ ਸਬਜ਼ੀਆਂ ਪਾਈਆਂ ਹੁੰਦੀਆਂ।
ਤੁਸੀਂ ਜੀ,
ਉਹ ਵਾਲਾ ਵੀ ਜੇ ਤੁਸੀਂ ਬਰੀਤੋ ਦੇ ਨਾਲ ਇੱਕ ਡਰਿੰਕ ਲੈਂਦੇ ਹੋ ਤਾਂ $20 ਲੱਗਦੇ ਨੇ, ਯਾਨੀ ਕਿ ਇੰਡੀਆ ਦੇ ਹਿਸਾਬ ਨਾਲ 1700 ਰੁਪਈਆ।
ਤੁਸੀਂ ਹੈ ਹੀ ਇਦਾਂ ਕਿ ਫਰੈਂਕ ਹੋ, ਪਿਆਰ ਕਰਦੇ ਹੋ ਹਰ ਕਿਸੇ ਨੂੰ ਔਰ ਲੋਕ ਤੁਹਾਨੂੰ ਵੀ ਪਿਆਰ ਕਰਦੇ ਨੇ।
ਮੈਂ ਕਿਹਾ ਆਪਣਾ ਬੈੱਡਰੂਮ ਮੈਨੂੰ ਦੇਤਾ ਤੇ ਉਹ ਵਿਚਾਰੇ ਹਸਬੈਂਡ ਵਾਈਫ ਬਾਹਰ ਸੁੱਤੇ ਡਰਾਇੰਗ ਰੂਮ 'ਚ, ਕਿਉਂਕਿ ਘਰ ਛੋਟੇ ਨੇ। ਇੱਥੋਂ ਤੱਕ ਦਾ ਪਿਆਰ ਮਿਲਿਆ, ਮੈਂ ਕੀ ਕਵਾਂ ਫਿਰ। ਮਤਲਬ ਮੈਂ ਤੇ ਮੇਰੀ ਜਹਾਜ਼ ਦੀਆਂ ਟਿਕਟਾਂ, ਲੋਕਲ ਜਿੰਨਾ ਘੁੰਮਿਆ ਮੈਂ, ਕਿਤੇ ਸਾਈਟ ਸੀਇੰਗ ਕਰਨ ਗਿਆ, ਮੈਂ ਉੱਥੇ ਗੱਡੀ ਦਾ ਲਾਇਸੈਂਸ ਬਣਾਇਆ। ਠੀਕ ਹੈ, ਉਹ ਸਾਰਾ ਕੁਝ ਹੀ ਮੈਂ ਕਹਿ ਲਓ ਕਿ ਮੈਂ ਉਹ ਹਾਂ, ਉਹ ਮੈਂ ਮਤਲਬ ਜੋ ਲੀਗਲ ਪ੍ਰੋਸੀਜਰ ਬਣਦਾ ਹੈ, ਇਸ ਮੁੱਦੇ ਤੇ ਵੀ ਉੱਥੇ ਰੇਡੀਓ ਤੇ ਬੜੀ ਡਿਬੇਟ ਹੋਈ ਕਿ ਟੂਰਿਸਟ ਨੂੰ ਲਾਇਸੈਂਸ ਨਹੀਂ ਦੇਣਾ ਚਾਹੀਦਾ।
ਮੈਂ ਦੇਖਿਆ ਸੀ, ਉਹ ਸਟੇਟਸ ਲਾਇਆ ਹੋਇਆ ਸੀ ਤੁਸੀਂ।
ਮੈਂ ਕਿਹਾ ਫੇਰ ਤਾਂ ਤੁਹਾਨੂੰ ਵੀਜ਼ਾ ਵੀ ਨਹੀਂ ਸੀ ਦੇਣਾ ਚਾਹੀਦਾ ਜਦੋਂ ਤੁਸੀਂ ਆ ਕੇ ਬਹਿ ਗਏ ਜੇ। ਠੀਕ ਹੈ ਨਾ?
ਸਹੀ ਹੈ ਜੀ,
ਸਾਡੇ ਪੰਜਾਬੀ ਸਾਨੂੰ ਹੀ ਕੱਟਣ ਦੇਣ ਵੀ ਨਹੀਂ ਦੇਣਾ ਚਾਹੀਦਾ। ਮੈਂ ਕਿਹਾ ਲਾਅ ਦੇ ਮੁਤਾਬਕ ਜੇ ਪ੍ਰੋਵੀਜ਼ਨ ਹੈਗੀ ਹੈ ਤੇ ਤੁਸੀਂ ਕੌਣ ਰੋਕਣ ਵਾਲੇ?
ਸਹੀ।
ਤੁਸੀਂ ਆਪਣੀ ਗੱਡੀ ਕਿਸੇ ਨੂੰ ਨਹੀਂ ਦੇਣੀ ਚਾਹੁੰਦੇ ਉਧਾਰੀ, ਨਾ ਹੀ ਲੈਣੀ ਚਾਹੀਦੀ ਹੈ ਤੇ ਨਾ ਦਿਓ, ਪਰ ਤੁਸੀਂ ਕਿਸੇ ਨੂੰ ਰੋਕਣ ਵਾਲੇ ਕੌਣ ਹੁੰਦੇ ਹੋ? ਇੱਦਾਂ ਫਿਰ ਤੁਹਾਨੂੰ ਵੀ ਵੀਜ਼ਾ ਨਾ ਮਿਲਦਾ, ਤੁਹਾਨੂੰ ਵੀ ਉੱਥੇ ਵਰਕ ਪਰਮਿਟ ਨਾ ਮਿਲਦਾ, ਤੁਹਾਨੂੰ ਵੀ ਕੰਮ ਨਾ ਮਿਲਦਾ ਜੇ ਤੁਸੀਂ ਵਾਪਸ ਆਉਂਦੇ। ਸੋ ਇੱਦਾਂ ਦੀ ਦੁਨੀਆ ਨੈਗੇਟਿਵ ਵੀ ਵੇਖੀ ਪਰ ਪੋਜ਼ਿਟਿਵ ਜ਼ਿਆਦਾ ਵੇਖੀ। ਉੱਥੇ ਮੈਂ ਬੜੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਆਇਆ, ਬੜਾ ਵਧੀਆ ਹੁਲਾਰਾ ਮਿਲਿਆ ਔਰ ਬੜਾ ਵਧੀਆ ਅੱਜ ਤੱਕ ਸੰਪਰਕ ਹੈ ਉੱਥੋਂ ਦੇ ਬੰਦਿਆਂ ਨਾਲ, ਗੱਲਬਾਤ ਹੁੰਦੀ ਹੈ, ਫੋਨ ਆਉਂਦੇ ਨੇ, ਵਧੀਆ ਲੱਗਦਾ ਗੱਲਬਾਤ ਕਰਕੇ, ਮੁਲਾਕਾਤਾਂ ਹੁੰਦੀਆਂ, ਚੰਗਾ ਲੱਗਦਾ।
ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਔਰ ਮਲਨ ਸਰ, ਤੁਸੀਂ ਤਮਾਮ ਗੱਲਾਂ ਬਾਤਾਂ ਕੀਤੀਆਂ ਔਰ ਆਪਣੇ ਟੂਰ ਬਾਰੇ ਵੀ ਤਮਾਮ ਗੱਲਾਂ ਬਾਤਾਂ ਕੀਤੀਆਂ। So thank you so much, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ।
ਤੁਹਾਡਾ ਵੀ ਸ਼ੁਕਰੀਆ। ਤੇ ਕਿਸੇ ਵੇਲੇ ਟੂਰ ਦੇ ਉੱਤੇ ਪੂਰੀ ਲੰਬੀ ਵੀਡੀਓ ਬਣਾਵਾਂਗੇ ਔਰ ਉਹਦੇ ਵਿੱਚ ਦੱਸਾਂਗੇ ਕਿ ਜੇ ਤੁਸੀਂ ਫੋਰਨ ਜਾਣਾ ਚਾਹੁੰਦੇ ਹੋ, ਕਿਸੇ ਵੀ ਮਤਲਬ ਸਟੇਜ ਤੇ ਸਟੂਡੈਂਟ ਜਾਂ ਟੂਰਿਸਟ ਜਾਂ ਕਿਸੇ ਵੀ ਹੋਰ ਤਰੀਕੇ, ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਜਾਣ ਤੋਂ ਪਹਿਲਾਂ ਤੇ ਜਾਣ ਤੋਂ ਬਾਅਦ, ਤੁਸੀਂ ਕਿਹੜੇ ਕਿਹੜੇ ਸਟੈਪ ਲੈਣੇ ਇਮੀਡੀਏਟ, ਤਾਂ ਜੋ ਤੁਹਾਡੀ ਲਾਈਫ ਤੇ ਸੁਖੱਲੀ ਹੋ ਸਕੇ। ਇਹ ਤੇ ਵਧੀਆ ਵੱਖਰਾ ਪੋਡਕਾਸਟ ਕਰਾਂਗੇ ਆਪਾਂ।
ਬਸ ਠੀਕ ਹੈ ਜੀ। So thank you, thank you sir, thank you.
ਨਮਸਕਾਰ ਜੀ।
So ਕਿਦਾਂ ਦੀ ਲੱਗੀ ਗੱਲਬਾਤ, ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਇਹ ਸੀ ਜੀ ਆਪਣੇ ਨਾਲ ਐਡਵੋਕੇਟ ਸੁਨੀਲ ਮਲਨ ਜੀ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਔਰ ਉਹਨਾਂ ਨੇ ਆਪਦੇ ਟੂਰ ਬਾਰੇ ਵੀ ਬੜੀ ਵਧੀਆ ਗੱਲਾਂ ਬਾਤਾਂ ਕੀਤੀਆਂ। ਸੋ ਅਗਲੀ ਵਾਰ ਅਸੀਂ ਇਸ ਤੇ ਵੀ ਪੋਡਕਾਸਟ ਰੱਖਾਂਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਬਾਹਰ ਜਾਂਦੇ ਹੋ ਤੇ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਸੋ ਇਸ ਦੇ ਬਾਰੇ ਵੀ ਅਸੀਂ ਸੁਨੀਲ ਮਲਨ ਜੀ ਨਾਲ ਹੀ ਗੱਲਬਾਤ ਕਰਾਂਗੇ। ਸੋ ਹੁਣ ਤੁਸੀਂ ਜਾਂਦੇ ਜਾਂਦੇ ਸੋ ਫਰੀਡਮ ਟੀਵੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਦਾਂ ਦੀ ਲੱਗੀ ਗੱਲਬਾਤ, ਸੋ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰਨਾ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂੰ jhansla ਦੀ ਰਿਪੋਰਟ, ਮੋਹਾਲੀ।